ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਬੇਨਤੀ ਹੈ ਜੀ, ਜਰੂਰ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ। ਔਰ ਦੂਜੀ ਗੱਲ, ਜਿੰਨਾ ਵੀ ਲੀਡਰਾਂ ਦੀਆਂ, ਉਮੀਦਵਾਰਾਂ ਦੀਆਂ ਤੁਹਾਨੂੰ ਜ਼ਮੀਨਾਂ, ਜਾਇਦਾਦ, ਉਹਨਾਂ ਦੇ ਵੇਰਵੇ ਜੋ ਉਹਨਾਂ ਨੇ ਐਫੀਡੇਵਿਟ ਦੇ ਵਿੱਚ ਦੱਸੇ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤਾਂ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਕਿ ਇਹਨਾਂ ਕੋਲੇ ਜ਼ਮੀਨ ਘੱਟ ਆ ਜਾਂ ਵੱਧ ਆ, ਜਾਂ ਇੰਨੀ ਜ਼ਮੀਨ ਤਾਂ ਕਰਦੇ ਕੀ ਨੇ, ਕਿਉਂ ਰਾਜਨੀਤੀ ਦਾ ਕੀੜਾ ਇਹਨਾਂ ਦੇ ਦਿਮਾਗ ਚੋਂ ਨਹੀਂ ਨਿਕਲਦਾ। ਗੱਲ ਕਰਦੇ ਹਾਂ ਜੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਹਰਸਿਮਰਤ ਹਰਸਿਮਰਤ ਕੌਰ ਬਾਦਲ ਕੋਲੇ ਕਿੰਨੀ ਜਾਇਦਾਦ ਆ, ਕਿੰਨਾ ਵੇਰਵਾ ਦਿੱਤਾ, ਸਹੀ ਆ ਜਾਂ ਗਲਤ ਆ, ਉਹ ਤਾਂ ਇਹੀ ਜਾਣਦੇ ਨੇ ਜਾਂ ਉਹ ਸੱਚਾ ਵਾਹਿਗੁਰੂ ਜਾਣਦਾ। ਗੱਲ ਕਰਦੇ ਹਾਂ ਜੀ ਹਰਸਿਮਰਤ ਕੌਰ ਬਾਦਲ ਕੋਲੇ ਕਿੰਨੀ ਜ਼ਮੀਨ ਆ। ਜਿਹੜੀ ਚੱਲ ਜਾਇਦਾਦ ਉਹਨਾਂ ਨੇ ਲਿਖੀ ਆ, ਉਹ ਲਿਖੀ ਆ ਤੀਹ ਕਰੋੜ ਉਣੰਜਾ ਲੱਖ ਰੁਪਏ, ਤੀਹ ਕਰੋੜ ਉਣੰਜਾ ਲੱਖ ਰੁਪਏ ਲਿਖੀ ਆ ਉਹਨਾਂ ਨੇ। ਔਰ ਜਿਹੜੀ ਅਚੱਲ ਜਾਇਦਾਦ ਲਿਖੀ ਆ ਉਹਨਾਂ ਨੇ ਇੱਕੀ ਕਰੋੜ ਨੌਂ ਲੱਖ ਰੁਪਏ। ਤੇ ਜਿਹੜੇ ਗਹਿਣੇ ਲਿਖੇ ਨੇ, ਸੋਨਾ, ਚਾਂਦੀ, ਹੀਰੇ, ਜਵਾਹਰਾਤ, ਜਿਹੜੇ ਗਹਿਣੇ ਦੀ ਕੀਮਤ ਉਹਨਾਂ ਨੇ ਲਿਖੀ ਆ, ਉਹ ਲਿਖੀ ਆ ਸੱਤ ਕਰੋੜ ਤਿੰਨ ਲੱਖ ਰੁਪਏ। ਔਰ ਜਿਹੜੀ ਆ ਲਾਸਟ ਗੱਡੀ ਵਾਲੀ ਆ, ਇਸ ਗੱਲ ਤੇ ਵਿਸ਼ਵਾਸ ਨਹੀਂ ਜਾਂ ਫਿਰ ਸਰਕਾਰ ਨੇ ਦਿੱਤੀਆਂ ਹੋਈਆਂ ਗੱਡੀਆਂ ਫ੍ਰੀ ਦੀਆਂ, ਫ੍ਰੀ ਦਾ ਤੇਲ। ਹਰਸਿਮਰਤ ਕੌਰ ਨੇ ਲਿਖਿਆ ਕਿ ਗੱਡੀ ਇਹਨਾਂ ਕੋਲੇ ਇੱਕ ਵੀ ਨਹੀਂ। ਇਸ ਗੱਲ ਤੇ ਵਿਸ਼ਵਾਸ ਕੀਤਾ ਜਾ ਸਕਦਾ ਜਾਂ ਨਹੀਂ ਕੀਤਾ ਜਾ ਸਕਦਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਹਰਸਿਮਰਤ ਕੌਰ ਬਾਦਲ ਕੋਲ ਗੱਡੀ ਹੈ ਜਾਂ ਨਹੀਂ ਹੈ, ਜਾਂ ਜਾਣ ਕੇ ਨਹੀਂ ਲਿਖਾਈ ਇਹਨਾਂ ਨੇ।